ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਉਹ ਮੇਰਾ ਹੈਗਾ ਜੀ, ਜੀਵਨ ਵੀਡੀਓ ਬਣਾਉਣ ਲਈ ਲਿਖਿਆ ਹੋਇਆ ਨਾ, 9988728258, ਇਹ ਮੇਰਾ ਨੰਬਰ ਹੈ। ਇਹ 'ਤੇ ਸੰਪਰਕ ਕਰਕੇ ਵੀਡੀਓ ਬਣਵਾ ਸਕਦੇ ਕੋਈ ਜਾਨਵਰ ਵੇਚਣ ਲਈ। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਇਹ ਮੱਝ ਵੇਖ ਰਹੇ ਹੋ, ਇਹ ਮੱਝ ਪਿੰਡ ਦਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਈ ਰਣਜੀਤ ਸਿੰਘ ਦੇ ਘਰੇ ਖੜ੍ਹੀ ਹੈਗੀ। ਤੇ ਹਰਿਆਣੇ ਵਾਲੇ ਰਵਾ ਮੱਝ ਦਾ ਇਹ, ਤੇ ਬਾਈ ਦੇ ਘਰ ਦੀ ਮੱਝ ਹੈਗੀ। ਦੋ ਸੂਏ ਬਾਈ ਨੇ ਘਰੇ ਸਵਾਈ ਆ ਮੱਝ। ਦੂਜੇ ਸੂਏ 14 ਲੀਟਰ ਇਹ ਥੱਲੇ ਦੁੱਧ ਸੀਗਾ ਤੇ ਤੀਜੇ ਸੂਏ ਨੇ ਹੁਣ ਸੂਣਾ ਹੈਗਾ। ਦੋ ਸੂਏ ਤਾਂ ਘਰੇ ਸਵਾਈ ਆ, ਤੀਜੇ ਸੂਏ ਇਹਨਾਂ ਨੇ ਸੂਣਾ ਹੈਗਾ। 14 ਲੀਟਰ ਦੁੱਧ ਆ ਬਾਈ ਦੱਸਦੇ, ਤੇ ਜਿਹੜਾ ਮੁੱਲ ਹੈਗਾ ਉਹ ਬਾਈ ਕਹਿੰਦੇ ਵੀ ਆਪਾਂ ਫੋਨ 'ਤੇ ਕਰਾਂਗੇ। ਇਹ ਦਲ ਸਿੰਘ ਵਾਲਾ ਪਿੰਡ ਆ ਜਿਹੜਾ, ਇਹ ਜੈਤੋ ਦਾ ਏਰੀਆ ਆ ਜਾਂਦਾ ਗਾ ਜੀ। ਜਿਹੜੀ ਆਪਣੇ ਇੱਥੇ ਫੈਕਟਰੀ ਬਣੀ ਹੈ, ਪਰਾਲੀ ਵਾਲੀ ਫੈਕਟਰੀ ਹੈ ਨਾ, ਆਪਾਂ ਜਾਂਦੇ ਜਦੋਂ ਬਾਜੇ ਤੋਂ ਜੈਤੋ ਨੂੰ, ਉਸ ਰੋਡ ਤੋਂ ਸੱਜੇ ਹੱਥ ਡਰੇਨ ਦੇ ਨਾਲ ਨਾਲ ਪਿੰਡ ਦਾ ਰਾਹ ਜਾਂਦਾ ਹੈਗਾ ਦਲ ਸਿੰਘ ਵਾਲਾ। ਤੇ ਨੰਬਰ ਵੀ ਆਪਾਂ ਬਾਈ ਦਾ ਤੁਹਾਨੂੰ ਬੋਲ ਦਿੰਦੇ ਹਾਂ ਸਕਰੀਨ ਦੇ ਥੱਲੇ ਵਾਲਾ ਨੰਬਰ ਹੈ ਉਹ ਬਾਈ ਰਣਜੀਤ ਸਿੰਘ ਦਾ ਹੈਗਾ। ਥੱਲੇ ਲਿਖਿਆ ਹੋਇਆ ਮੱਝ ਖਰੀਦਣ ਲਈ ਹੈ ਨਾ, 8283800533, 8283800533। ਇਸ ਨੰਬਰ 'ਤੇ ਸੰਪਰਕ ਕਰਕੇ ਤੇ ਮੁੱਲ ਦੀ ਜਿਹੜੀ ਗੱਲਬਾਤ ਉਹ ਕਰ ਸਕਦੇ ਹੋ। ਇਹ ਮੱਝ 5 ਕੁ ਦਿਨ ਲੈਂਦੀ ਹੈ ਜੇ, 5 ਕੁ ਦਿਨਾਂ ਤੱਕ ਦਿਨ ਪੂਰੇ ਹੋ ਜਾਣਗੇ ਇਹਦੇ। ਬਾਕੀ ਜਿਹੜੀ ਜਾਣਕਾਰੀ ਆ ਉਹ ਤੁਸੀਂ ਮਾਲਕਾਂ ਤੋਂ ਲੈ ਸਕਦੇ ਹੋ। ਮੁੱਲ ਵੀ ਬਾਈ ਕਹਿੰਦੇ ਵੀ ਆਪਾਂ ਫੋਨ 'ਤੇ ਕਰਾਂਗੇ। ਕਰ ਲਿਓ ਬਾਈ ਨਾਲ ਸੰਪਰਕ ਤੇ ਮਿਲਾ ਲਿਓ ਮੁੱਲ। ਕੋਈ ਬਾਹਲਾ ਜ਼ਿਆਦਾ ਮੁੱਲ ਨਹੀਂ, ਬਾਈ ਕਹਿੰਦਾ ਵੀ ਮੁੱਲ ਵੀ ਆਪਾਂ ਹਿਸਾਬ ਨਾਲ ਹੀ ਕਰਾਂਗੇ। ਇਹ ਨਹੀਂ ਹੈਗਾ ਜੇ ਆਪਾਂ ਫੋਨ 'ਤੇ ਗੱਲ ਕਰਾਂਗੇ ਵੀ ਪਤਾ ਨਹੀਂ ਕਿੰਨਾ ਕੁ ਬਾਈ ਮੁੱਲ ਮੰਗੂਗਾ ਨਾ। ਜਿਹੜੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਹੈ ਵੀ ਮਾਰਕੀਟ ਦਾ ਕੀ ਰੇਟ ਚੱਲ ਰਿਹਾ, ਉਸ ਹਿਸਾਬ ਦਾ ਹੀ ਮੁੱਲ ਹੈਗਾ। ਤੇ ਕਰ ਲਿਓ ਬਾਈ ਨਾਲ ਸੰਪਰਕ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।